ਆਹ ਕੱਪ ਦੀ ਕੀਮਤ 23 ਲੱਖ ਰੁਪਈਆ, 23 ਲੱਖ। ਇਹ ਆਉਂਦਾ ਨਵੀਂ ਗੱਡੀ ਦੇ ਨਾਲ। ਕਿਹੜੀ ਗੱਡੀ ਦੇ ਨਾਲ ਆਉਂਦਾ, ਆਪਾਂ ਦੱਸਦੇ ਹਾਂ। ਅੱਜ ਆਪਣੀ ਹੈਗੀ ਆ ਨਿਊ ਗੱਡੀ ਦੀ, ਨਵੀਂ ਗੱਡੀ ਦੀ ਡਿਲੀਵਰੀ। ਕਿਹੜੀ ਗੱਡੀ ਆ, ਤੁਹਾਨੂੰ ਉਹ ਵੀ ਨਾਲ ਦੀ ਨਾਲ ਪਤਾ ਲੱਗ ਜੂ। ਅਸਲ ਤਾਂ ਬਹੁਤ ਵੀਰਾਂ ਨੂੰ ਪਤਾ ਹੀ ਲੱਗਣਾ ਵੀ ਕਿਹੜੀ ਗੱਡੀ ਹੈ ਇਹ। ਲੁਧਿਆਣੇ ਤੋਂ ਦਾਦਾ ਮੋਟਰਸਾਈਕਲਾਂ ਤੋਂ ਆਪਾਂ ਨੇ ਇਹ ਗੱਡੀ ਲਈ ਹੈ। ਤੇ ਬਲੌਗ ਸਟਾਰਟ ਕਰਾਂ ਆਪਾਂ ਹੋਟਲ ਤੋਂ, ਕਿਉਂਕਿ ਇੱਕ ਦਿਨ ਪਹਿਲਾਂ ਆ ਗਏ ਸੀ ਆਪਾਂ, ਇੱਥੇ ਰਹਿ ਗਏ ਸੀ। ਲੁਧਿਆਣਾ ਪੈਂਦਾ ਵੀ ਦੂਰ ਹੈ ਤੇ ਇੱਕ ਦਿਨ ਪਹਿਲਾਂ ਇਹਨਾਂ ਨੇ ਬੁਲਾਇਆ ਵੀ ਸੀਗਾ, ਤੇ ਉੱਥੋਂ ਹੀ ਸਟਾਰਟ ਕਰਦੇ। ਇਹ ਬਲੌਗ ਆਪਣਾ ਪਹਿਲਾ ਹੀ ਹੈ, ਜੇ ਕੋਈ ਗਲਤੀ ਗੁਲਤੀ ਹੋ ਗਈ ਤਾਂ ਮਾਫ ਕਰ ਦਿਓ, ਕਿਉਂਕਿ ਪਹਿਲੀ ਵਾਰੀ ਬਣਾਉਣਾ ਔਖਾ ਬਹੁਤ ਲੱਗਿਆ ਮੈਨੂੰ ਤਾਂ। ਮੁੰਡਾ। ਤੇ ਹੁਣ ਆਪਾਂ ਚੱਲੇ ਹਾਂ ਦਾਦਾ ਮੋਟਰਸ ਲੁਧਿਆਣਾ, ਮਹਿੰਦਰਾ ਦਾ ਸ਼ੋਰੂਮ ਜਿਹੜਾ। ਤੇ ਕਾਰ ਦੀ ਡਿਲੀਵਰੀ ਅੱਜ ਹੈ ਫਿਰ?
ਹਾਂ ਬਾਈ।
ਹਾਂ। ਕਿੰਨੀ ਤਰੀਕ ਹੈ ਅੱਜ? 3, 4, 4 ਤਰੀਕ ਹੈ ਅੱਜ।
4 ਤਰੀਕ।
4-5 ਵਜੇ ਡਿਲੀਵਰੀ ਹੈ ਕਾਰ ਦੀ।
ਹਾਂ, ਫੁੱਲ ਚਾਅ ਹੈ ਬਾਈ ਆਪਾਂ ਨੂੰ।
ਚੌਰ ਇੱਕੋ ਕਿੰਨਾ ਚਾਹ? ਅੱਛਾ ਹੈ।
ਅੱਛਾ, ਐਨਕਾਂ ਸਪੈਸ਼ਲ ਲਾ ਕੇ ਲਿਆਇਆ ਇਹ।
ਸਪੈਸ਼ਲ ਕਰ ਲੈਣ ਕਰ ਲਿਆ ਬਈ ਜਾ ਕੇ।
ਗੱਡੀ ਚਲਾਉਣ ਵਾਲੇ ਕਹਿੰਦਾ ਲਾ ਕੇ ਬੈਠੂਗਾ ਕਹਿੰਦਾ। ਚਲੋ ਫਿਰ ਚੱਲੀਏ, ਚੱਕ ਲਓ ਸਮਾਨ।
ਚਲੋ ਬਾਈ।
ਆ ਜਾ ਬਾਈ। ਉਹ ਦੁਬਾਰੇ ਖੋਲ ਲਾ, ਦੁਬਾਰੇ। ਇੱਕ ਮਿੰਟ।
ਇੱਧਰ ਆ ਦੁਬਾਰੇ।
ਲੱਗ ਗਈ ਆ। ਆ ਜਾਓ। ਲੈ ਚੱਲ ਵੜ ਜਾ।
ਸਾਰੇ ਵੜ ਜੀ ਆ ਫੜੀ ਸਾਰੀ।
ਚੱਲ ਮੈਂ ਉਹ ਤੇਰੀ। ਚੱਲ ਮੈਂ ਵੀ ਆ ਗਿਆ। ਲੈ ਵੀ ਫੈਂਟ ਦੇ।
ਪਾ ਦੇ ਬਈ ਪੰਜਵਾਂ ਗੇਅਰ।
Ground floor.
ਤਾਰ ਦੇ ਹੁਣ ਤਾਂ ਕਿਰਾਇਆ ਵੱਧ ਲੈ ਲਈ ਗਈ।
ਲੈਣ ਕਾ ਧੱਕਾ ਤੋਂ ਲਾਤੀਆਂ। ਲਾ ਦੇ, ਲਾ ਦੇ ਦੁਬਾਰੇ ਚੱਕ।
ਪੈਨ ਵੀ ਪਾ ਰੱਖਿਆ ਜੇਬ ਚ।
ਪੰਨ ਦੀ ਲੋੜ ਕੰਮ ਨੇ।
ਇਹ ਸਾਰਾ ਕੰਮ ਕਰਨਾ।
ਹੋਟਲ 'ਚੋਂ ਹੁਣ ਆਪਣੇ ਗੱਡੀ 'ਚ ਕਰਤੀ ਰਵਾਨਗੀ ਦਾਦਾ ਮੋਟਰਸ ਬਣੀ ਨੂੰ। ਉੱਥੋਂ ਆਪਣੇ ਹੁਣ ਲੈਣੀ ਕਾਰ ਦੀ ਡਿਲੀਵਰੀ। ਅਤੇ ਆਪਾਂ ਤਾਂ ਇੱਕ ਦਿਨ ਪਹਿਲਾਂ ਹੀ ਆ ਗਏ ਸੀਗੇ ਅਤੇ ਆਪਣੀ ਫੈਮਿਲੀ ਅੱਜ ਆਈ ਆ, ਉਹ ਸਿੱਧੀ ਉੱਥੇ ਏਜੰਸੀ ਦੇ ਵਿੱਚ ਹੀ ਆਊਗੀ। ਉੱਥੇ ਆ ਰਿਹਾ ਪਹਿਲਾਂ ਉਹ, ਅਤੇ ਆਪਾਂ ਤਿਆਰ ਤਿਉਰ ਹੋ ਕੇ ਹੁਣ ਹੋਟਲ ਦੇ ਵਿੱਚੋਂ ਆਏ ਹਾਂ। ਅਤੇ ਇਹੀ ਸੜਕ ਦੇ ਉੱਪਰ ਜਿਹੜੀ ਦਾਦਾ ਮੋਟਰਸ ਦੀ ਏਜੰਸੀ ਹੈ, ਮੈਂ ਕਹਿੰਦਾ ਪੰਜਾਬ ਦੀ ਸਭ ਤੋਂ ਵੱਡੀ ਏਜੰਸੀ ਇਹੀ ਹੋਈ ਹੈ ਦਾਦਾ ਮੋਟਰਸ। ਉਹ ਸਾਹਮਣੇ ਲੋਗੋ ਚਮਕ ਗਿਆ ਜਿਹੜਾ, ਇਹੋ ਹੀ ਹੈ। ਇਹ ਨਿਸ਼ਾਨੀ ਹੈ ਮਹਿੰਦਰਾ ਦੀ। ਮਹਿੰਦਰਾ ਦਾ ਨਵਾਂ ਲੋਗੋ, ਪਹਿਲਾਂ ਹੋਰ ਹੁੰਦਾ ਸੀ, ਇਹ ਨਵਾਂ ਕ੍ਰੀਏਟ ਕੀਤਾ ਇਹਨਾਂ ਨੇ। ਅਤੇ ਚਲੋ ਬਾਕੀ ਗੱਲਬਾਤ ਕਰਦੇ ਹਾਂ ਅੰਦਰ ਵੀ ਕਾਰ ਡਿਲੀਵਰੀ ਪੁਆਇੰਟ 'ਤੇ ਆਈ ਆ ਜਾਂ ਨਹੀਂ ਆਈ। ਅਤੇ ਕਾਰ ਆਪਾਂ ਨੂੰ ਇਹ ਘੱਟੋ ਘੱਟ ਐਂ ਲਾ ਲਓ ਵੀ ਬੁੱਕ ਕਰਾਈ ਨੂੰ 20-22 ਦਿਨ ਹੋ ਗਏ। ਵੈਸੇ ਤਾਂ ਮਿਲਦੀ ਨਹੀਂ, ਦੋ ਦੋ ਢਾਈ ਢਾਈ ਮਹੀਨੇ ਨਹੀਂ ਮਿਲਦੀ। ਫਿਰ ਵੀ ਆਪਾਂ ਨੇ ਕਿਵੇਂ ਨਾ ਕਿਵੇਂ ਕਰਕੇ, ਡੀਲ ਵਧੀਆ ਸੀ ਇਹਨਾਂ ਦੀ। ਕਹਿੰਦੇ ਪਹਿਲਾਂ ਪੀਓ ਕੌਫੀ ਅਤੇ ਫਿਰ ਤੁਹਾਨੂੰ ਲੈ ਕੇ ਚੱਲਦੇ ਹਾਂ ਡਿਲੀਵਰੀ ਪੁਆਇੰਟ 'ਤੇ। ਪਹਿਲਾਂ ਕੌਫੀ ਕੂਫੀ ਪੀਂਦੇ ਹਾਂ ਅਤੇ ਫਿਰ ਆਪਣੀ ਫੈਮਿਲੀ ਵੀ ਉੱਧਰ ਆ ਰਹੀ, ਉਹਨੂੰ ਮਿਲਦੇ ਹਾਂ। ਅਤੇ ਆਹ ਡਿਲੀਵਰੀ ਪੁਆਇੰਟ 'ਤੇ ਖੜ੍ਹੀ ਆ ਆਪਣੀ ਕਾਰ।
Mahindra Scorpio N। ਵੈਸੇ ਤਾਂ ਸਾਰਿਆਂ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਹੋਣਾ ਵੀ ਕਿਹੜੀ ਕਾਰ ਸੀ। ਅਤੇ ਇਹ ਹੈਗਾ ਸਿਲੈਕਟ ਮਾਡਲ, Z8 select, ਸਭ ਤੋਂ ਵੱਧ ਜਿਹੜਾ ਸੇਲ ਹੁੰਦਾ ਉਹੀ ਮਾਡਲ ਹੈ ਇਹ। ਅਤੇ ਕਲਰ ਬਲੈਕ, ਸਭ ਤੋਂ ਵੱਧ ਬਲੈਕ ਹੀ ਵਿਕਦਾ, ਬਾਕੀ ਆਪਾਂ ਨੂੰ ਵੀ ਬਲੈਕ ਵਧੀਆ ਲੱਗਦਾ। ਅਤੇ ਹੁਣ ਉੱਪਰ ਜਿਹੜਾ ਮੰਨ ਲਓ ਇਹਨਾਂ ਦਾ ਤਾਮਾ ਝਾਮਾ ਹੁੰਦਾ, ਕੱਪੜਾ ਪਾ ਕੇ ਖੜ੍ਹਾ ਤੀ ਗੱਡੀ। ਹੁਣ ਇਹ ਕੇਕ ਸੈਰੀਮਨੀ ਕਰਨਗੇ, ਕੇਕ ਕੱਟਣਗੇ। ਕੇਕ ਵਗੈਰਾ ਕੱਟਣ ਦਾ ਮਤਲਬ ਕਿ ਟਾਈਮ ਆ ਗਿਆ ਜਿਹੜਾ ਕੇਕ ਕੱਟ ਲਿਆ ਆਪਣੇ, ਸਾਰੀ ਫੈਮਿਲੀ ਆਪਣੇ ਨਾਲ ਖੜ੍ਹੀ ਹੈ। ਅਤੇ ਇਹ ਆਪਾਂ ਨੂੰ ਜਿਹੜੀ ਡੀਲ ਕੀਤੀ ਹੈ ਰਜਨੀ ਮੈਮ ਨੇ, ਵਧੀਆ ਡੀਲ ਕਰਦੇ ਨੇ ਪੂਰੀ, ਜਲਦੀ ਤੋਂ ਜਲਦੀ ਆਪਾਂ ਨੂੰ ਕਾਰ ਜਿਹੜੀ ਅਵੇਲੇਬਲ ਕੀਤੀ ਹੈ ਉਹਨਾਂ ਨੇ। ਅਤੇ ਹੁਣ ਜਿਵੇਂ ਕੇਕ ਵਗੈਰਾ ਕੱਟ ਕੇ ਉਦੋਂ ਬਾਅਦ ਆਪਾਂ ਚੱਕਦੇ ਹਾਂ ਇਹਦਾ ਕੱਪੜਾ ਕਾਰ ਦਾ, ਦਿਖਾਉਂਦੇ ਹਾਂ ਤੁਹਾਨੂੰ, ਦਰਸ਼ਨ ਕਰਾਉਂਦੇ ਹਾਂ ਕਾਰ ਦੇ ਵੀ ਕਿੱਦਾਂ ਦੀ ਲੁੱਕ ਹੁਣ ਜਿਹੜੀ ਨਿਕਲ ਕੇ ਆਊਗੀ ਕਾਰ ਦੀ। ਮਹਿੰਦਰਾ ਦੀ ਸਭ ਤੋਂ ਵੱਧ ਸੇਲ ਹੋਣ ਵਾਲੀ ਗੱਡੀ ਸਕੋਰਪੀਓ ਐਨ ਹੀ ਹੈ। XUV 700 ਵੀ ਬਹੁਤ ਸੇਲ ਹੁੰਦੀ ਹੈ, ਉਹ ਵੀ ਬਹੁਤ ਸੇਲ ਹੁੰਦੀ ਹੈ, ਪਰ ਸਕੋਰਪੀਓ ਐਨ ਜਿਹੜੀ ਟੌਪ 'ਤੇ ਹੈ। ਇੱਕ ਮਹਿੰਦਰਾ ਨੇ ਨਵਾਂ ਮਾਡਲ ਕੱਢਿਆ, ਇਲੈਕਟ੍ਰਿਕ ਹੈ ਉਹ, ਉਹਦੇ ਵੀ ਕਦੇ ਆਪਾਂ ਚਲੋ ਦਰਸ਼ਨ ਕਰਾਵਾਂਗੇ, ਵੀਡੀਓ ਪਾਵਾਂਗੇ ਉਹਦੀ ਵੀ। ਅੱਜ ਤਾਂ ਚਲੋ ਟਾਈਮ ਨਹੀਂ ਸੀ, ਤਾਂ ਕਰਕੇ ਜ਼ਿਆਦਾ ਸ਼ਾਰਟ ਸ਼ੂਟ ਵਗੈਰਾ ਲਏ ਨਹੀਂ ਹੋਏ। ਇਹ ਸ਼ਾਰਟ ਜਿਹੜੇ ਲਏ ਨੇ ਸਾਰੇ ਰਿੰਕੂ ਨੇ ਲਏ ਨੇ, ਜਿਹਦੇ ਐਨਕਾਂ ਲੱਗੀਆਂ ਹੋਈਆਂ ਸੀਗੀਆਂ ਰਿੰਕੂ ਨੇ। ਸ਼ਾਰਟ ਵੀ ਬਹੁਤ ਘੱਟ ਲਏ ਨੇ ਕਿਉਂਕਿ ਇਹ ਇੱਕ ਤਾਂ ਆਪਣਾ ਬਲੌਗ ਪਹਿਲਾਂ ਸੀਗਾ। ਲੈ ਵੀ ਹੁਣ ਕੇਕ ਸੈਰੇਮਨੀ ਜਿਹੜੀ ਹੋ ਚੁੱਕੀ ਹੈ, ਹੁਣ ਆਪਾਂ ਚੱਕਣਾ ਕਾਰ ਤੋਂ ਕੱਪੜਾ, ਦਿਖਾਉਂਦੇ ਹਾਂ ਤੁਹਾਨੂੰ ਕਾਰ ਦੇ ਦਰਸ਼ਨ ਕਰਾਉਂਦੇ ਹਾਂ। ਅਤੇ ਲਓ ਬਈ, ਕਾਲੇ ਰੰਗ ਦਾ ਘੋੜਾ ਜਿਹੜਾ ਨਿਕਲ ਕੇ ਆ ਗਿਆ ਕੱਪੜੇ ਦੇ ਵਿੱਚੋਂ। ਬਾਕੀ ਤੁਸੀਂ ਦੱਸੋ ਵੀ ਲੁੱਕ ਕਿਵੇਂ ਲੱਗਦੀ ਹੈ। ਅਤੇ ਹੁਣ ਕਈ ਵੀਰ ਕਹਿਣਗੇ ਵੀ ਦਾਦਾ ਮੋਟਰਸ ਵਾਲੇ ਵੀ ਨੰਬਰ ਤੋਂ ਬਗੈਰ ਕਾਰ ਨਹੀਂ ਦਿੰਦੇ, ਇਹਨੇ AF ਕਿਉਂ ਲਾਇਆ? ਇਹਨਾਂ ਦੇ ਸਿਸਟਮ 'ਚ ਕੋਈ ਖਰਾਬੀ ਸੀ, ਇੰਟਰਨੈਟ ਵਗੈਰਾ ਕੋਈ ਖੜ੍ਹਿਆ ਸੀਗਾ, ਤਾਂ ਕਰਕੇ ਅੱਜ ਜਿਹੜੀ ਗੱਡੀ AF number ਲਾ ਕੇ ਦਿੱਤੀ ਹੈ, ਮਤਲਬ ਕਿ ਨੰਬਰ ਨਹੀਂ ਲਾ ਕੇ ਦਿੱਤਾ ਇਹਦੇ ਉੱਪਰ, ਕਿਉਂਕਿ ਸਿਸਟਮ ਦੇ ਵਿੱਚ ਖਰਾਬੀ ਸੀ। ਨੰਬਰ ਥੋੜ੍ਹੇ ਦਿਨਾਂ ਬਾਅਦ ਲਾ ਕੇ ਦੇਣਗੇ ਇਹ। ਵੈਸੇ ਤਾਂ ਇਹ ਨੰਬਰ ਲਾਏ ਬਿਨਾਂ ਕਾਰ ਆਪਣੇ ਸ਼ੋਅਰੂਮ ਤੋਂ ਗੇਟ ਪਾਸ ਹੀ ਨਹੀਂ ਕਰਦੇ, ਅਤੇ ਇਹ ਪਹਿਲੀ ਵਾਰੀ ਹੋਇਆ, ਕਹਿੰਦੇ ਪਹਿਲਾਂ ਤਾਂ ਦਿੱਕਤ ਆਈ ਨਹੀਂ ਕਦੇ ਇਹੋ ਜਿਹੀ। ਹੁਣ ਇਹ ਬਾਈ ਜਿਹੜੇ ਚਲਾ ਕੇ ਲੈ ਕੇ ਆਏ ਆ ਇੱਥੇ ਖੜ੍ਹਾ ਕੇ, ਇਹ ਥੋੜ੍ਹਾ ਜਿਹਾ ਫੀਚਰਾਂ ਬਾਰੇ ਸਮਝਾਉਣਗੇ, ਮਤਲਬ ਕਿ ਜਿਹੜੇ ਇੱਕ ਦੋ ਇਹਦੇ ਵਿੱਚ ਵਾਰਨਿੰਗ ਲਾਈਟਾਂ ਆਉਂਦੀਆਂ ਨੇ ਉਹਨਾਂ ਬਾਰੇ ਸਮਝਾਉਣਗੇ ਵੀ ਕਿਉਂ ਆਉਂਦੀਆਂ ਨੇ ਉਹ, ਕਿਵੇਂ ਠੀਕ ਕਰਨੀ ਹੈ ਅਤੇ ਕਦੋਂ ਕਾਰ ਨੂੰ ਏਜੰਸੀ ਦੇ ਵਿੱਚ ਲੈ ਕੇ ਆਉਣਾ। ਇੱਕ ਤਾਂ ਕਹਿੰਦੇ ਵੀ 1000 ਕਿਲੋਮੀਟਰ ਜਦੋਂ ਚੱਲ ਗਈ ਉਦੋਂ ਲੈ ਕੇ ਆਉਣਾ ਇੱਕ, ਬਾਕੀ ਤੁਹਾਨੂੰ ਤਾਂ ਸਾਰਿਆਂ ਨੂੰ ਪਤਾ ਹੀ ਵੀ 10,000 'ਤੇ ਇੱਕ ਸਰਵਿਸ ਹੁੰਦੀ ਹੈ, 10,000 ਕਿਲੋਮੀਟਰ 'ਤੇ ਜਾ ਕੇ ਹੋਊਗੀ। ਚਲੋ ਉਹ ਤਾਂ ਸਾਰਿਆਂ ਨੂੰ ਪਤਾ ਹੀ ਹੁੰਦਾ। ਬਾਕੀ 1000 'ਤੇ ਆ ਕੇ ਇਹਦਾ ਚੈੱਕਅਪ ਹੋਊਗਾ, 1000 ਜਦੋਂ ਕਿਲੋਮੀਟਰ ਚੱਲੇ ਉਦੋਂ ਬਾਅਦ ਚੈੱਕਅਪ ਹੁੰਦਾ। ਲੁਧਿਆਣੇ ਤੋਂ ਹੁਣ ਆਪਾਂ ਸਿੱਧਾ ਪਿੰਡ ਨੂੰ ਆ ਗਏ, ਪਿੰਡ ਭਾਵੇ ਨੂੰ। ਲੁਧਿਆਣੇ ਤੋਂ ਐਂ ਲਾ ਲਓ ਵੀ 160-70 ਕਿਲੋਮੀਟਰ ਹੈ। ਰਾਹ ਦੇ ਵਿੱਚ ਖਾਣਾ ਪੀਣਾ ਵੀ ਕੀਤਾ ਸੀਗਾ ਗ੍ਰੀਨਵੁੱਡ ਢਾਬੇ 'ਤੇ, ਉੱਥੇ ਟਾਈਮ ਨਹੀਂ ਲੱਗਿਆ ਸ਼ੋਟ ਸ਼ੂਟ ਲੈਣ ਦਾ, ਤਾਂ ਕਰਕੇ ਇੱਕ ਬਲੌਗ ਪਹਿਲਾਂ ਸੀ, ਤਾਂ ਕਰਕੇ ਵੀ ਸ਼ੋਟ ਸ਼ੂਟ ਬਾਹਲੇ ਲਏ ਨਹੀਂ ਗੇ। ਬਲੌਗ ਛੋਟਾ ਹੀ ਬਣਾਉਣ ਦੀ ਕੋਸ਼ਿਸ਼ ਕੀਤੀ, ਅੱਗੇ ਤੋਂ ਬਣਾਵਾਂਗੇ ਬਲੌਗ ਵਿੱਚ ਲਾਈਵ ਬੋਲ ਕੇ ਬਣਾਵਾਂਗੇ ਅਤੇ ਵੱਡੇ ਵੀ ਬਣਾਵਾਂਗੇ। ਅਤੇ ਘਰੇ ਪਹੁੰਚ ਗਈ ਹੁਣ ਕਾਰ। ਘਰੇ ਜਿਹੜੇ ਰਸਮ ਰਿਵਾਜ ਹੁੰਦੇ ਨੇ ਉਹ ਵੀ ਹੁਣ ਕਰਨਗੇ।
ਚਲੋ ਗੇਟ ਤੋਂ ਵੀ ਤੇਲ ਚੋ ਕੇ ਤਾਂ ਗੱਡੀ ਅੰਦਰ ਐਂਟਰ ਕਰਤੀ। ਪਹਿਲਾਂ ਵਾਲੀ ਕਾਰ ਸੀ ਆਪਣੇ ਕੋਲੇ ਸਵਿਫਟ BDI, ਉਹਨੇ ਬਹੁਤ ਸਾਥ ਦਿੱਤਾ। ਚਲੋ ਅੱਜ ਮਾਲਕ ਨੇ ਆਪਾਂ ਨੂੰ ਇੰਨੇ ਜੋਗੇ ਕੀਤਾ, ਹੁਣ ਇਹ ਕਾਰ 'ਤੇ ਬੈਠਣ ਜੋਗੇ ਕਰਤਾ। ਸਵਿਫਟ ਨੇ ਬਹੁਤ ਸਾਥ ਦਿੱਤਾ, ਬਹੁਤ ਵਧੀਆ ਕਾਰ ਸਵਿਫਟ ਵੀ। ਚਲੋ ਉਹ ਆਪਣੀ ਜਗ੍ਹਾ 'ਤੇ ਵਧੀਆ, ਇਹ ਆਪਣੀ ਜਗ੍ਹਾ 'ਤੇ ਵਧੀਆ। ਅਤੇ ਹੁਣ ਆਪਾਂ ਤੁਹਾਨੂੰ ਇੱਕ ਚੀਜ਼ ਦਿਖਾਉਂਦੇ, ਇਹਦੇ ਵਿੱਚ ਇੱਕ ਗਿਫਟ ਆਉਂਦਾ ਬਾਕਸ, ਇਹ ਅਗਲੇ ਦਿਨ ਦਾ ਸ਼ਾਟ ਹੈ। ਇਹ ਬਾਕਸ ਆਉਂਦਾ, ਇਹਦੇ ਵਿੱਚ ਬਹੁਤ ਵੀਰ ਪੁੱਛਦੇ ਵੀ ਕੀ ਹੁੰਦਾ। ਇਹਦੇ ਵਿੱਚ ਖੋਲ੍ਹ ਕੇ ਦਿਖਾਉਂਦੇ ਵੀ ਕੀ ਕੁਛ ਹੁੰਦਾ। ਇੱਕ ਤਾਂ ਇਹਦੇ ਵਿੱਚ ਕੱਪ ਹੁੰਦਾ, ਜਿਹੜਾ ਤੁਹਾਨੂੰ ਮੈਂ ਕੱਪ ਸਟਾਰਟਿੰਗ ਦੇ ਵਿੱਚ ਕਿਹਾ ਸੀ ਵੀ 23 ਲੱਖ ਦਾ ਪੈਂਦਾ ਉਹ, ਕਿਉਂਕਿ ਉਹ ਕਾਰ ਦੇ ਨਾਲ ਹੀ ਆਉਂਦਾ, ਊਂ ਤੁਹਾਨੂੰ ਉਹ ਕੱਪ ਕਿਤੇ ਮਿਲਦਾ ਹੀ ਨਹੀਂ। ਕੀ ਕਹਿਣਾ ਬਾਹਰੋਂ ਕਾਪੀ ਕੂਪੀ ਕੋਈ ਬਣਵਾ ਲਏ ਵੈਸੇ, ਪਰ ਉਹ ਆਉਂਦਾ ਕਾਰ ਦੇ ਨਾਲ ਹੀ ਹੈ, ਜਿਹੜਾ ਇਹ ਕੱਪ ਤੁਸੀਂ ਸਾਹਮਣੇ ਦੇਖ ਰਹੇ ਹੋ। ਇਹਦੇ ਵਿੱਚ ਜੇਕਰ ਤੁਸੀਂ ਕੌਫੀ ਚਾਹ ਪੀਣੀ ਹੈ ਤਾਂ ਤੁਹਾਨੂੰ 23 ਲੱਖ 24 ਲੱਖ ਰੁਪਏ ਲਾਉਣਾ ਪਊਗਾ। ਅਤੇ ਇਹ ਬੁੱਕ ਹੈ, ਇਹਦੇ ਵਿੱਚ ਐਂ ਲਾ ਲਓ ਵੀ ਜਿਹੜੀ ਕਾਪੀ ਵਗੈਰਾ ਹੁੰਦੀ ਹੈ ਉਹ ਸਾਂਭਣ ਵਾਸਤੇ ਹੁੰਦੀ ਹੈ। ਅਤੇ ਬਾਕੀ ਇਹ ਕੀ ਛੱਲਾ ਜਿਹਾ, ਇਹ ਵੀ ਬਹੁਤ ਵਧੀਆ। ਅਤੇ ਇੱਕ ਇਹਦੇ ਵਿੱਚ ਕੱਪੜਾ ਹੁੰਦਾ ਸਾਫ਼ ਕਰਨ ਵਾਸਤੇ, ਇੰਟੀਰੀਅਰ ਵਾਸਤੇ ਹੁੰਦਾ ਸ਼ਾਇਦ ਇਹ। ਅਤੇ ਆਹ ਕੱਪ ਹੈ ਉਹ, ਵੈਸੇ ਤਾਂ ਨੋਰਮਲ ਕੱਪ ਹੀ ਹੈ, ਪਰ ਆਉਂਦਾ ਇਹ ਕਾਰ ਦੇ ਨਾਲ ਹੀ ਹੈ। ਠੀਕ ਹੈ ਦੋਸਤੋ, ਇਹ ਆਪਣਾ ਪਹਿਲਾ ਵਲੋਗ ਸੀਗਾ, ਗਲਤੀਆਂ ਫਲਤੀਆਂ ਹੋਈਆਂ ਹੋਣੀਆਂ ਮੈਨੂੰ ਪਤਾ ਹੈ। ਅਤੇ ਬਾਕੀ ਤੁਸੀਂ ਦੱਸੋ ਵੀ ਕਿੱਦਾਂ ਲੱਗਿਆ ਅਤੇ ਦਿਓ ਕਾਰ ਦੀਆਂ ਵਧਾਈਆਂ। ਬਾਕੀ ਕਮੈਂਟ ਪੜ੍ਹਦੇ ਹਾਂ ਆਪਾਂ ਕੀ ਕਹਿੰਦੇ ਆਪਣੇ ਵੀਰ।